ਲਵਾ ਰਿਹਾ ਮੁੰਡਿਆਂ ਦੇ।
ਅੱਛਾ ਜੀ।
ਨਾਲ ਸਵੀਟ ਵਰਕ।
ਠੀਕ ਹੈ ਜੀ।
ਤੇ ਰੋਜ਼ ਬਦਲ ਕੇ ਕਰਵਾਇਆ ਕਰਾਂਗੇ ਮੁੰਡਿਆਂ ਦੀ ਆਪਾਂ ਮਿਹਨਤ।
ਠੀਕ ਹੈ।
ਕੱਲ੍ਹ ਨੂੰ ਡੋਰ ਲਵਾਉਣੀ ਹੈ।
ਤੇ ਨਵੇਂ ਪਲੇਅਰਾਂ ਨੂੰ ਡਾਈਟ ਬਾਰੇ ਵੀ ਦੱਸ ਦਿਓ।
ਡਾਈਟ ਬਾਰੇ ਵੀ, ਚੰਗੀ ਡਾਈਟ ਖਾਣ।
ਹਾਂ ਜੀ, ਬੋਲ ਹੁਣ।
ਉੱਠ ਕੇ 40।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਬੱਡੀ ਦਾ ਮੈਚ ਹੈ ਜੀ। ਸਾਰੇ ਬੇਨਤੀ ਕਰਦੇ ਆਇਓ ਜੀ।
ਤੇ ਕਿਆ ਠੀਕ ਹੋ ਸਾਰੇ, ਪੁੱਛ ਲਾ।
ਠੀਕ ਆ ਰਹੀ।
ਨਾਲ ਬਈ ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ
ਠੀਕ ਹੈ ਜੀ, ਧੰਨਵਾਦ।
ਚੱਕਾ ਜਾਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਿਊ ਬਲੌਗ 'ਚ। ਤੇ ਤੁਹਾਨੂੰ ਪਤਾ ਹੀ ਆ, ਆਪਣੇ ਪਿੰਡ ਲੱਗ ਰਿਹਾ ਕੈਂਪ, ਅੱਜ ਹੈਗਾ ਦੂਜਾ ਦਿਨ। ਤੇ ਬਾਈ ਲਾਲੀ ਢੰਡੋਲੀ ਜੀ ਲਾ ਰਹੇ ਨੇ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜੀ ਮਿਹਨਤ ਲੱਗ ਰਹੀ ਹੈ।
ਜਦੋਂ ਤੱਕ ਸੀਟੀ ਨਹੀਂ ਮਾਰਦਾ, ਮੈਂ ਤੁਰੀ ਜਾਣਾ।
ਜਾਂਦਾ ਬਾਹਲਾ ਬਈ।
ਉਹ ਗਿੱਲਾ ਵਾਹਿਆ ਹੋਇਆ ਹੈ, ਗਿੱਲਾ ਵਾਹਿਆ ਹੋਇਆ ਹੈ।
ਆ ਉੱਤੇ ਕਣੀਆਂ ਪੈ ਗਈਆਂ ਬਈ।
ਸਾਡੇ ਨਹੀਂ ਆਉਂਦਾ ਹੈਗਾ ਗਰਾਊਂਡ।
ਉਹ ਜ਼ਿਆਦੇ ਜ਼ਿਆਦੇ ਆ ਬਈ, ਪੀਲਕਾ ਇਹ।
ਪੀਲਕਾ। ਅਰ ਨਾ ਪੈਂਦਾ ਪਾਣੀ ਖੜੇ।
ਇਹ ਪੀਲਕਾ ਦੀ ਆ।
ਯਾਰ ਗਿਣ ਕੇ ਲਾਉਣੀਆਂ, ਕਿਸੇ ਨੇ ਵੀ ਕਿਹਾ ਨਹੀਂ ਹੈਗਾ ਵੀ ਐ ਨਾ ਹੋਵੇ ਵੀ ਮੈਂ ਗਿਣੇ ਨਹੀਂ ਹੈਗੇ ਦੰਦ, ਠੀਕ ਆ? ਵੱਧ ਤੋਂ ਵੱਧ ਲਾਉਣੇ ਨਹੀਂ ਹੈਗੇ ਬੱਟਾਂ। ਦੂਜਾ ਦਿਨ ਸਟਾਰਟ ਨਾ ਕਰਿਆ ਆਪਣਾ। ਚੱਲ ਚੱਲ ਗਗਨ, ਤੇਜ਼ ਰਹੀਂ। ਰਾਮਾ, ਤੇਜ਼ ਰਿਹਾ ਕਰ, ਤੇਰੇ ਵਾਸਤੇ ਤਾਂ ਇਹ ਥੋੜਾ ਜਿਹਾ ਜ਼ਿਆਦਾ।
ਇੱਧਰ 15, ਇੱਧਰ 15, ਇੱਧਰ 15 ਲਾ ਦੇ।
ਹੁਣ ਰਨਿੰਗ ਲਾ ਕੇ ਡੰਡ ਲੱਗ ਰਹੇ ਨੇ, 10-10 ਦੇ ਸੈੱਟ। ਤੇ ਉੱਥੇ ਬਾਈ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਕਿਵੇਂ ਕਿਵੇਂ ਐਕਸਰਸਾਈਜ਼ ਕਰਾਉਂਦੇ ਨੇ ਤੇ ਕਿਵੇਂ ਕਿਵੇਂ ਕਰਦੇ ਨੇ। ਆ ਛੋਟੇ ਛੋਟੇ ਬੱਚੇ ਵੀ ਮਿਹਨਤ ਲਾਉਂਦੇ ਹੋਏ ਤੇ ਇੱਧਰ ਵੱਡੇ ਬਾਈ।
90 ਡੰਡ ਲਾ ਦੇ। 90 ਡੰਡ ਲਾ ਕੇ ਜੀ।
ਲਾਲੀ ਬਾਈ ਦੇਗਾ ਗਣਾ ਬਾਈ।
ਜੀ ਲਾ ਕੇ ਮਿਹਨਤ ਕਰ, ਸਰੀਰ ਨੂੰ ਐ ਕਹਿੰਦੇ ਵੀ ਖਤਮ ਕਰ ਦੇ, ਮਾਰ ਦੇ ਸਰੀਰ ਨੂੰ।
ਆ ਮੱਚਣ ਹਟੂ ਬਾਈ ਉਹ।
ਹਾਂ,
ਉਹਦਾ 7ਵੇਂ 8ਵੇਂ ਹਟਿਆ ਜੀ।
ਹੋ ਜੂ ਸੈੱਟ। ਅੱਛਾ।
ਉਦੋਂ ਆਪਾਂ ਕਿਹੜਾ ਕੋਈ ਦਵਾਈ ਖਾਧੀ ਦੀ, ਆਪੇ ਹਟੀ ਦੀ ਫਿਰ। ਆ ਬਾਈ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਆ ਹਰਮਨ ਤੇ ਆ ਕਰਨ। ਇੱਕ ਐਕਸਰਸਾਈਜ਼ ਲੱਗ ਗਈ ਐ ਤੇ ਹੁਣ ਗੇੜਾ ਲਾਉਣਗੇ ਸਾਰੇ ਪਲੇਅਰ। ਕਰ ਦੋ ਲਾਈਕ ਲੁਕ ਕੰਮੋ।
ਲੈ ਚਲੋ ਓਏ ਪੁੱਤਾ, ਚਲੋ ਤੁਸੀਂ ਆਉਣ ਪਰਲੀ ਲਾਈਨ ਤੇ ਚਲੋ ਆਪਦੀ ਤੇ ਪੁੱਤ।
ਤੇ ਬਾਈ ਹੁਣ ਦੱਸ ਰਿਹਾ ਕਿਵੇਂ ਕਰਨਾ ਹੈ। ਕੱਲਾ ਹੀ ਰਹਿ ਜਾਂਦਾ ਵੀ ਇਹ।
ਇਹ ਪੰਜ ਲਾਉਣੀ ਆ।
ਬਰਾਬਰ ਚੱਲਣਾ ਤਾਂ ਬਰਾਬਰ, ਜਦੋਂ ਉੱਧਰ ਜਾਂਦੇ ਨੇ ਪੂਰਾ ਤੇਜ਼ ਰਿਹਾ ਕਰੋ। ਆਹ ਹੁਣ ਪੂਰੀ ਸਪੀਡ 'ਚ ਰਹਿਣਾ। ਆਪਾਂ ਡੰਡ ਤਾਂ ਉੱਥੇ ਖੜਾ ਕੇ ਵੀ ਲਵਾਉਂਦੇ ਆ, ਭਜਾਉਣ ਵਾਲੇ ਦਾ ਤਾਂ ਹੀ ਲਵਾਉਣਾ, ਮਾੜਾ ਜਿਹਾ ਸਪੀਡ ਵਰਕ ਰਹੇ ਨਾਲ। ਨਹੀਂ ਡੰਡ ਤੇ ਕਿਸਾਨ ਖੜਾ ਕੇ ਵੀ ਲਵਾਉਂਦੇ, ਮੈਂ ਮਾੜਾ ਸਪੀਡ 'ਚ ਰਿਹਾ ਕਰੋ।
ਤੇ ਬਾਈ ਹੁਣ ਦੱਸਦਾ ਕਿਵੇਂ ਕਰਨੀ ਐਕਸਰਸਾਈਜ਼ ਆ। ਤੇ ਇੱਧਰ ਛੋਟੇ ਛੋਟੇ ਜਵਾਕ
2 ਮਿੰਟ ਚੱਲੀ ਜਾ, ਮਿੰਟ ਮਿੰਟ ਬਾਅਦ ਚੇਂਜ ਕਰੋ।
ਇਹ ਵੀ ਐਕਸਰਸਾਈਜ਼ ਕਰਦੇ ਹੋਏ।
ਪੰਜ ਲਾ ਗਿਆ, 7 ਹੋ ਗਏ। ਭਾਈ ਪਹਿਲਾਂ 200 ਡੰਡ ਲਾਤਾ, ਹੁਣ 100 ਲਾਣ ਜਾ ਰਿਹਾ।
ਫੇਰ ਠੀਕ ਆ।
ਇੱਕ ਪਾਸੇ ਦੇ 50 ਕਰਨੇ ਨਾ, ਚਾਹੇ 5-5 ਲਾ ਲਓ।
ਤੇ ਬਾਈ ਹੁਣ ਦੱਸ ਰਿਹਾ ਕਿ ਕਿੰਨੀ ਐਕਸਰਸਾਈਜ਼ ਲਾਉਣੀ ਆ।
50 ਕਰਨੇ ਇੱਕ ਪਾਸੇ, 50 ਇੱਧਰ, 50 ਉੱਧਰ। ਜੇ ਔਖੇ ਉਹਨੂੰ 10 10 ਦੇ ਦਾ 5 5 ਕਰ ਲਓ, ਠੀਕ ਆ? ਚਲੋ ਲਵਾ ਰਿਹਾ ਮੁੰਡਿਆਂ ਦੇ ਨਾਲ ਸਵੀਟ ਵਰਕ ਤੇ ਰੋਜ਼ ਬਦਲ ਕੇ ਕਰਵਾਇਆ ਕਰਾਂਗੇ ਮੁੰਡਿਆਂ ਦੀ ਆਪਾਂ ਮਿਹਨਤ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੱਲ ਨੂੰ ਹੋਰ ਲਵਾਉਣੀ ਆ।
ਤੇ ਨਵੇਂ ਪਲੇਅਰਾਂ ਨੂੰ ਡਾਈਟ ਬਾਰੇ ਵੀ ਦੱਸ ਦਿਓ।
ਡਾਈਟ ਬਾਰੇ ਵੀ ਚੰਗੀ ਡਾਈਟ ਖਾਣ ਤੇ ਸਵੇਰੇ ਉੱਠ ਕੇ 40-50 ਬਦਾਮ ਤੇ ਉਸ ਤੋਂ ਬਾਅਦ ਰੋਟੀ, ਫਿਰ 10 ਕੁ ਵਜੇ ਦਲੀਆ ਤੇ ਉਸ ਤੋਂ ਬਾਅਦ 11:30 ਵਜੇ 4 ਆਂਡੇ ਤੇ ਉਸ ਤੋਂ ਬਾਅਦ ਰੋਟੀ ਦੁਪਹਿਰ ਦੀ 3:30 ਕੁ ਵਜੇ ਆਪਦਾ ਸ਼ੇਕ ਪੀਓ ਦੁੱਧ ਪਾ ਕੇ ਚੰਗਾ।
ਹਾਂ ਜੀ। ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਕੁਛ ਨਾ ਖਾਓ। ਉਸ ਤੋਂ ਬਾਅਦ ਮਿਹਨਤ ਕਰਕੇ ਜਾ ਕੇ ਫੇਰ ਆਪਦੀ ਰੋਟੀ ਖਾ ਕੇ ਰਾਤ ਨੂੰ ਬਦਾਮ ਖਾਓ ਤੇ ਦੁੱਧ ਪੀ ਕੇ ਦੁੱਧ 'ਚ ਘਿਓ ਲਾਜ਼ਮੀ ਪਾਓ।
ਠੀਕ ਹੈ ਜੀ। ਠੀਕ, ਧੰਨਵਾਦ ਜੀ।
ਡਾਈਟ ਰੱਖੋ ਪੂਰੀ।
ਤੁਸੀਂ ਵੀ ਕੁਝ ਕਹਿ ਦਿਓ ਜੀ ਨਵੇਂ ਪਲੇਅਰਾਂ ਨੂੰ।
ਨਹੀਂ ਕੰਨੇ ਕੰਨ ਕੁੱਟੂ ਸਾਲਾ ਦੇ। ਚਲੋ ਪਾਣੀ ਪੀ ਕੇ ਆਓ।
ਪਲੇਅਰ ਵਧੀਆ ਆਪਣੇ।
ਠੀਕ ਹੈ ਜੀ।
ਇਹ ਕਿੰਨੀ ਪਨੀਰੀ ਆ ਰਹੀ ਆ, ਵੱਡਿਆਂ ਤੋਂ ਵੱਧ ਛੋਟੇ ਨੇ।
ਤੇ ਤੇ ਆ ਬਾਈ।
ਵੱਡੇ 40 ਨੇ, ਛੋਟੇ 50 ਨੇ, ਇੰਨਾ ਫਰਕ ਆ।
ਠੀਕ ਹੈ।
ਸਾਡਾ ਉਸਤਾਦ ਆ ਜੀ, ਅਸੀਂ ਉਸਤਾਦ ਤੋਂ ਫੋਨ ਲੈਣ ਆਇਆ।
ਸਾਲ ਨੂੰ ਸਾਲਾ ਮੇਰੇ ਕੋਲੋਂ ਬਾਜਾ ਸਿੱਖਿਆ।
ਫੋਨ ਲੈਣ ਆਇਆ।
ਵੀ ਕੋਈ ਵਿਚਾਰ ਦੇ ਦਿਓ ਜੀ।
ਫਿਰ ਵੀ ਮਾਈ।
ਫਿਰ ਠੀਕ ਹੈ ਜੀ। ਤੇ ਬਾਈ ਮਿਹਨਤ ਲਾਉਂਦਾ ਹੋਇਆ। ਐਕਸਰਸਾਈਜ਼ ਦਾ ਤੀਜਾ ਸੈੱਟ ਲੱਗ ਰਿਹਾ ਹੈਗਾ ਤੇ ਤੀਜਾ ਸੈੱਟ ਆ ਹੁਣ ਦੋ ਹੋ ਗਏ ਨੇ ਤੇ ਇਧਰੋਂ
ਸੈੱਟ ਲਾਉਣੇ ਨੇ। ਚਲੋ ਚਲੋ ਚਲੋ, ਦੋ ਸੈੱਟਾਂ ਦੇ ਅੱਪ ਕੇ 10 10 ਸੈੱਟ ਲਾਉਣੇ ਨੇ। ਚੱਲ ਚੱਲ ਤੂੰ ਲਾਉਣੇ।
ਇੱਕ ਮਿੰਟ ਰਹਿੰਦਾ ਬਈ, ਰੈਸਟ ਦੀ ਇਹਦੀ। ਇੱਕ ਮਿੰਟ,
ਅੱਧਾ ਕੁ ਮਿੰਟ ਹੈ। ਕੈਂਟ ਲਾਉਣੇ ਨੇ ਬਾਈ ਇਹਦੇ।
ਮੈਂ ਲਾਈ ਚੱਲੂ, ਲਾਓ ਲਾਓ, 500 ਦਾ 450, 500 ਕਰ ਦੋ।
ਹੈ ਬਾਈ।
ਚੱਲ ਆ ਲਾ ਲੈ।
ਕਿੰਨੇ ਹੈਟ ਲਾਉਣੇ ਨੇ ਇਹਦੇ?
ਆ ਲਾ ਲੈ।
ਐਦਾ ਦੋ ਹੀ ਸਾਈਡ ਲਾਉਂਦੇ ਨੇ। ਪਹਿਲਾਂ 40 40 ਲਾਏ ਨੇ, 40 ਇੱਧਰ, 40 ਇੱਧਰ। ਅੱਜ ਤਾਂ 40 40 ਫਿਰ ਲੱਗੇ 40 ਆ, ਹੁਣ ਤਾਂ 50 ਹੀ ਲਾ ਰਹੇ ਤੇ।
ਦੱਬ ਕੇ ਲਾਏਗਾ ਪੂਰਾ, ਆਏ ਆਏ ਬੱਬਿਆਂ ਤੇ ਆਏ ਆਏ।
ਤੇ ਬਾਈ ਦੱਸਦਾ ਹੋਇਆ ਕਿਵੇਂ ਐਕਸਰਸਾਈਜ਼ ਕਰਨੀ ਆ। ਤੇ ਇੱਧਰ ਛੋਟੇ ਛੋਟੇ ਜਵਾਕ ਵੀ ਲਾਉਂਦੇ ਹੋਏ ਆ ਦੇ। ਇਹਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਸਹਿਜ ਨਾਗਰਾ। ਕਿੰਨੇ ਹੋ ਗਏ ਜੀ ਤੁਹਾਡੇ?
400 ਹੋ ਗਿਆ।
ਅੱਛਾ ਜੀ, ਚਲੋ ਠੀਕ ਹੈ।
ਚਲੋ ਚਲੋ, ਗਗਨ ਕਿੰਨੇ ਹੋ ਗਏ? ਮਾ ਮੋਢੀ ਆ ਤੂੰ ਕੈਂਪ ਦਾ, ਤੂੰ ਉਹੀ ਦਬੀ ਜਾਂਦਾ।
ਟਾਈਮ ਬਾਹਲਾ ਪੈ ਗਿਆ ਜੀ, ਕੀ ਕਰੀਏ ਅਸੀਂ ਸਾਰਿਆਂ ਨਾਲ ਹੀ 5 ਕੁ ਦਿਨ ਪਹਿਲਾਂ
ਟਾਈਮ ਦਾ ਤੂੰ ਦੱਬਦਾ, ਪਿਛਲੀ ਵਾਰੀ ਮੇਰੇ ਲਈ ਪਿੰਡ ਵੀ ਐਂ ਕਰੀ ਜਾਂਦਾ ਸੀ।
ਵੀ ਚੱਲ ਖੋਲਾਂਗੇ।
ਉਦੋਂ ਵੀ ਕਿਹੜਾ ਸੱਟ ਸੀ ਤੇਰੇ?
ਕੁੱਲ ਹੈ।
ਪਿਛਲੇ ਵਾਰੀ ਕੈਂਪ ਚ।
ਉਦੋਂ ਹੋਤੀ ਨਹੀਂ ਵੇਟ ਲੂਜ਼ ਕਰਾਈ 79 ਦੀ, 79 ਤੋਂ 99।
ਕੀ ਕਰਨਾ ਆਏ ਹੋ? ਪਾਣੀ ਪੀਓ, ਆਓ ਦੁਬਾਰੇ ਲਾਈਨ ਤੇ।
ਮੇਰੀ ਕਿੱਥੇ 79 ਤੋਂ ਚੱਲੇ ਤੇ ਉਦੋਂ।
ਨਾ ਕੋਈ ਨਾ ਕੋਈ ਨਾ, ਤੇਰਾ ਹੁਣ ਵੇਟ ਤੋੜ ਲਈ, ਤੇਰੀ ਕੱਲੀ ਮਿਹਨਤ ਨਾਲ ਤੇਰਾ ਵਜਨ 95 ਤੇ ਜਾ।
ਅੰਬਾ ਫੜਨਾ ਸੌਖਾ ਹੀ ਨਹੀਂ ਮਿੱਤਰਾ।
ਹਾਂ, ਮੈਂ ਘਰੇ ਬੈਠੇ ਦਾ ਵੇਟ ਨਹੀਂ ਵੱਧਦਾ ਹੁੰਦਾ, ਜੇ ਕਿੰਨੀ ਕੁਛ ਕਰੀ ਖਾਈ ਜਾ ਕਰੀ ਜਾ, ਜਦੋਂ ਤੱਕ ਮਾਸਲ ਸਾਈਜ਼ ਨਹੀਂ ਵੱਧਦਾ ਬਾਡੀ ਦਾ।
ਬਈ।
ਵੇਟ ਵੀ ਉਹਦੀ ਤੁਰਦਾ ਜਦੋਂ ਆਪਾਂ ਮਿਹਨਤ ਕਰਾਂਗੇ।
ਤਾਂ ਹੋਣਾ ਕਹਿੰਦਾ ਰਾਜਪੂਤ ਵਾਂਗੂ ਮਾਰਨੀ ਹੈ।
ਮੈਂ ਘਰੇ ਬੈਠਾ ਕਿੰਨੀ ਖੁਰਾਕ ਖਾਈ ਜਾ ਤੂੰ, ਉਹਦਾ ਫਿਰ ਢਿੱਡ ਹੀ ਨਹੀਂ।
ਹਾਂ, ਗੱਲਾਂ ਮਾਰਦੇ ਵਧੂ ਬਈ।
ਹਾਂ, ਜਦੋਂ ਮਸਲ ਸਾਈਜ਼ ਵੀ ਉਹਦੀ ਵਧੂਗਾ, ਜਦੋਂ ਮਿਹਨਤ ਕਰਾਂਗੇ ਮਸਲਾਂ 'ਚ ਵੇਟ ਪਊਗਾ।
ਸਾਰਾ ਨਾਲ ਹੈ। ਆਏਂ ਤਾਂ ਕਿੰਨਾ ਮਰਜ਼ੀ ਢਿੱਡ ਵਧਾਈ ਗਿਆ ਕਰੇ ਬੱਚਾ। ਮਿਹਨਤ ਦਾ।
ਕਿੰਨੇ ਲਾਉਣੇ ਨੇ?
ਮੇਰੇ ਭਾਵੇਂ ਤਾਂ 10-10 ਲਾ ਦੇ, 5-5 ਕਰਕੇ 50 ਕਰ ਦੇ ਇੱਕ ਸਾਈਡ ਪੁੱਤ।
ਚੌਥਾ ਸੈੱਟ ਆ ਜੀ।
ਹਾਂ, ਚੌਥਾ ਸੈੱਟ ਸਟਾਰਟ।
ਚੌਥਾ ਸੈੱਟ ਸਟਾਰਟ ਹੋ ਗਿਆ ਜੀ।
ਸੈੱਟ ਲਵਾਉਣੇ ਨੇ ਤੁਹਾਡੇ 10 ਆ।
ਤੇ 10 ਸੈੱਟ ਲੱਗਣੇ। ਤੂੰ ਹੀ ਆ ਰਿਹਾ ਗੱਲਾਂ ਬਸ, ਹੋਰ ਨਹੀਂ ਕੋਈ ਆ ਰਿਹਾ।
ਕਿਆ ਕਹਿਣਾ ਓਏ, ਆਹੀ ਵਧੀਆ ਤੁਹਾਡੇ ਨਾਲ। 300 ਕਹਿੰਦਾ ਮੈਂ ਪਹਿਲਾਂ ਲਾਤਾ, 200 ਹੁਣ ਲਾਤਾ। Very good. ਉਹਨਾਂ ਦੇ ਅਜੇ 2-200 ਹੋਇਆ ਕੋਈ।
ਬਾਈ 460 ਲੱਖ
ਹੈਂ?
460।
ਬਾਈ ਆਹ 150 ਲਾਇਆ। ਅੜਦਾ ਨਹੀਂ ਪਿੱਛੋਂ ਧੱਕਾ ਮਾਰੀ ਜਾਂਦਾ, ਲੜੀ ਜਾਂਦੇ ਨੇ ਬਾਈ ਦੋਨੇ।
ਕਿਹੜਾ ਹੈ ਓਏ? ਧੱਕਾ ਨਹੀਂ ਮਾਰਨਾ, ਜਿਹੜਾ ਲੜੂਗਾ ਆਪਦੇ ਆਪ ਨੂੰ ਸੋਚ ਲਊ ਜਮਾ।
ਮੈਂ 160 ਲੱਖ।
ਹੋਊਗਾ ਉਹ ਪੁੱਤ ਕਦੇ ਧੱਸ ਕੇ ਨਹੀਂ, ਕਦੇ ਲੜੂਗਾ ਨਹੀਂ।
ਮੈਂ 160 ਲਾਤੀ ਜੀ ਹੁਣ।
ਉਹੀ ਤਕੜਾ ਪਲੇਅਰ ਬਣੂਗਾ ਜਿਹੜਾ ਵਾ ਗਰਾਊਂਡ ਦੇ ਨਾਲ ਸਾਰਿਆਂ ਨਾਲ ਪਿਆਰ ਬਣਾ ਕੇ ਰੱਖੋ।
ਮੈਂ 160 ਲਾ।
ਵੈਰੀ ਗੁੱਡ ਪੁੱਤ। ਚਲੋ ਪਾਣੀ ਪੀ ਕੇ ਆਓ ਦੁਬਾਰੇ।
ਮੈंने 300 ਲਾ, ਦੋਵਾਂ ਨੇ 300 ਲਾਏ।
ਹਾਂ, ਵੈਰੀ ਗੁੱਡ। ਲਾਓ ਹੋਰ ਲਾਓ।
ਲੈ ਚੱਲ
ਬਸ 4-400 ਕਰਕੇ ਰੈਸਟ ਕਰ ਲਿਓ। ਬਸ 4-400 ਕਰਕੇ ਰੈਸਟ ਕਰ ਲਿਓ ਪੁੱਤ।
200 ਹੋਰ ਲਾ ਦੇ। ਚਲੋ ਜੀ, 200 ਡੱਟ ਲੈਣਾ ਦਿਖਾ ਲਓ।
ਤੇ ਕਰਨ ਨਾਗਰਾ ਜੀ। ਬੋਲਾ ਬੋਲ ਹੁਣ।
ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਬੱਡੀ ਦਾ ਮੈਚ ਹੈ ਜੀ। ਸਾਰੇ ਬੇਨਤੀ ਕਰਤੇ ਆਇਓ ਜੀ।
ਤੇ ਕਿਆ ਠੀਕ ਹੋ ਸਾਰੇ, ਪੁੱਛ ਲਾ।
ਠੀਕ ਆ ਰਹੀ।
ਬਣ ਗਈ।
ਭਾਈ ਬਲੌਗ
ਹਾਂ ਹਾਂ, ਪਊ ਸਾਰੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਚੈਨਲ ਬਾਰੇ? ਚੈਨਲ ਨੂੰ 500 ਡੰਡ ਹੋ ਗਿਆ।
500 ਹੋ ਗਿਆ।
ਤੇ ਇੱਕ ਵਾਰ ਐ ਕਹਿ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਠੀਕ ਹੈ ਜੀ। ਸਾਰਿਆਂ ਦੇ ਡੰਡ ਲੱਗ ਜਾਂਦੇ ਨੇ ਤੇ ਆਹ ਰਹਿ ਜਾਂਦਾ ਇੱਕ। ਕੀ ਚੱਕਰ ਕੀ ਆ ਇਹ?
ਅਸੀਂ ਬਾਈ ਲਾਉਣੇ ਸਾਰੇ ਆ।
ਆਹ ਦੇਖ ਲੈ, ਲਾ ਦੇ ਫਿਰ ਇੱਕ।
ਹਾਂ ਹਾਂ, ਹੱਥ ਆਏਂ ਕਰ। ਬਸ ਇੱਕ ਥਾਂ ਨਹੀਂ ਖੜੇ ਰਹੋ, ਕੋਈ ਖੜ ਕੇ ਲਾਉਣੀਆਂ ਨੇ। ਹਾਂ, 10-10 ਕਰਕੇ, 10-10 ਤੋਂ ਬਾਅਦ ਰੈਸਟ ਲੈ ਕੇ 100 ਕਰ ਦਿਓ। 10-10 ਲਾਓ। ਆਏ
ਤੇ ਬਾਈ ਹੁਣ ਛੋਟੇ ਜਵਾਕਾਂ ਨੂੰ ਐਕਸਰਸਾਈਜ਼ ਕਰਾਉਂਦਾ ਹੋਇਆ, ਉਹਨਾਂ ਨੂੰ ਸਿਖਾ ਰਹੇ ਨੇ ਕਿ ਕਿਵੇਂ ਕਰਨਾ।
ਕਿੰਨਾ ਕੁ ਵੇਟ ਦਾ
9, 10, 11, 12, 13,
ਚਲੋ ਚਲੋ।
15, 16, 17, 18, 19, 20, 20, 21, 22, 23।
ਜਿਨ੍ਹਾਂ ਨੇ ਵੀਡੀਓ ਚ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Guri Ghuman ਨੇ ਹੁਣ ਮਿਹਨਤ ਕਰ ਲਈ, ਹੁਣ ਇਹ ਰੈਸਟ ਕਰਨਗੇ ਤੇ ਵੱਡਿਆਂ ਦੀ ਹਲੇ ਚੱਲ ਰਹੀ ਹੈ ਜੀ।
ਤੇ ਸਾਨੂੰ ਕਾਹਨੂੰ ਪਤਾ।
50 ਹੋਰ ਅੱਛਾ ਮੈਂ 50 ਹੋਰ ਇੱਕ ਵਾਰੀ 30 ਲਾਏ, ਮੈਂ ਦੂਜੀ ਵਾਰੀ 40 ਲਾਏ, ਫਿਰ
ਕਿੰਨੇ ਲਾਤੇ ਓਏ? ਤੂੰ ਦੱਸ।
100 ਲਾ 121।
ਕਿੰਨਾ? ਕਿੰਨੇ?
101।
ਤੈਂ ਓਏ? ਤੈਂ ਤੈਂ ਥੋਨੇ ਫੇਰ ਠੀਕ ਆ।
ਸਿੱਧਾ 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 ਸਿੱਧਾ।
ਬਈ ਉਹਨਾਂ ਬਾਰੇ ਦੱਸ ਦਿਓ ਜਿਨ੍ਹਾਂ ਦੇ ਜ਼ਿਆਦਾ ਫੈਟ ਹੈਗੀ ਤੇ ਜ਼ਿਆਦਾ ਢਿੱਡ ਹੈਗਾ, ਕਿ ਉਹ ਕੀ ਖੁਰਾਕ ਲੈਣ ਤੇ ਕਿਵੇਂ ਐਕਸਰਸਾਈਜ਼ ਕਰਨ।
ਉਹ ਸਵੀਟ ਪਾਵਰ ਐਕਸਰਸਾਈਜ਼ ਕਰਨ।
ਅੱਛਾ ਜੀ।
ਉਹ ਸਲਾਦ ਜਿਵੇਂ ਆਂਡਾ ਸਵੇਰੇ 8-10 ਵਿੱਚੋਂ ਗੋਲੀ ਕੱਢ ਕੇ ਤੇ ਸਲਾਦ ਦੁਪਹਿਰੇ ਲੈ ਸਕਦਾ ਇੱਕ ਦੋ ਫੁਲਕੇ।
ਅੱਛਾ ਜੀ।
ਸ਼ਾਮ ਨੂੰ ਫੇਰ ਆਂਡਾ ਸਲਾਦ।
ਠੀਕ ਹੈ ਜੀ।
ਸਲਾਦ ਖਾਣਾ ਦੱਬ ਕੇ ਦੋ ਤਿੰਨ ਪਲੇਟਾਂ। ਆਂਡਾ ਖਾਣਾ, ਆਂਡੇ ਖਾਣ 10, ਸ਼ਾਮ ਨੂੰ 8 ਗੋਲੀ ਕੱਢ ਕੇ
ਤੇਰੇ ਭੈਣ ਦੇ ਲੋੜੇ
ਦੁਪਹਿਰੇ ਖਾਣਾ ਤਾਂ ਜੇ ਖਾਣਾ ਇੱਕ ਦੋ ਫੁਲਕੇ।
ਘਰੇ ਚੱਕਰ ਮੰਨਦੇ ਨੇ ਖਾਂਦੇ ਤਾਂ।
ਆਂਡੇ ਕਿਤੇ ਹੋਰ ਬਾਲ ਲਾ, ਕਿਆ ਕਹਿੰਦਾ ਬਈ ਤੁਹਾਨੂੰ?
ਹੱਥੋਂ ਦਾ ਖਾਦੇ ਹੁੰਦੇ ਯਾਰ ਤੜਕੇ ਘਰੇ।
ਹਾਂ, ਫਿਰ ਮਹਿੰਗੇ ਪੈਣਗੇ, 160 ਦੀ ਟਰੇ ਆ। ਜੇ ਬਾਹਰੇ ਖਾਵੇਂਗਾ ਉਹ ਮਹਿੰਗੇ ਪੈਣਗੇ। ਘਰੇ ਕੀ ਇਹ ਕਿਹੜਾ ਨੌਨ ਵੈਜ ਚਾਹੁੰਦੇ ਨੇ ਯਾਰ।
ਕਰੰਟ ਫਿਰ
ਜੇ ਕੁਛ ਕਰਨਾ ਫਿਰ ਇਹ ਤਾਂ ਅਸਲ ਆਂਡਿਆਂ ਦੇ ਸ਼ਡਿਊਲ ਤੋਂ ਬਗੈਰ ਚੀਜ਼ ਹੁੰਦੀ ਨਹੀਂ। ਆਂਡਿਆਂ ਦਾ ਸ਼ਡਿਊਲ ਤਾਂ ਜ਼ਰੂਰੀ ਹੈ ਬਾਡੀ ਬਿਲਡਰ।
ਨਾ ਵਲੌਗ ਪਾਵਾਂਗੇ।
ਇੱਧਰ ਕਰ, ਹੁਣ ਕਰ ਲੈ।
ਬੈਠਾ ਬੰਦਾ ਕਣੀ ਵੀ ਕਰਦੇ ਕਿ ਸਾਡੇ ਬੰਦੇ ਥੱਕ ਗਏ ਕਿ।
ਕੁਛ ਕਹੋ ਤੁਸੀਂ, ਵਿਚਾਰ ਦਿਓ ਆਪਣੇ।
ਬਾਜ਼ਾਰ ਭਾਈ।
ਤੇ ਕਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ।
ਚਲੋ ਠੀਕ ਹੈ ਜੀ। ਤੇ ਆ ਚੰਨਾ ਚੰਨੇ ਇੱਧਰ ਤਾਂ ਆ ਮਾੜਾ ਜਿਹਾ ਕੁਛ ਕਹਿ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਚੈਨਲ ਨੂੰ ਸਬਸਕ੍ਰਾਈਬ ਕਰੋ ਜੀ,
ਲਾਈਵ ਚੱਲ ਰਿਹਾ ਹੈ।
ਨਾ ਨਾ, ਵਿਚਾਰ ਦਿਓ ਜੀ ਆਪਦੇ।
ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਆਪਣੇ ਚੈਨਲ ਆ ਸ਼ੇਅਰ ਕਰ ਦਿਓ।
ਤੇ ਸ਼ੇਅਰ ਕਰ ਜੀ। ਤੁਸੀਂ ਵਿਚਾਰ ਦਿਓ ਕੋਈ ਆਪਦੇ, ਕਹ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰੋ।
ਹੈ ਬਾਈ।
ਪੱਟ ਦੁਖਦੇ ਨੇ, ਜਾ ਕੇ ਬਰਫ ਕੱਢੋ, ਬਰਫ ਘਸਾਓ।
ਹੈ ਬਾਈ।
ਤਿੰਨ ਗੇਲ ਡਿੱਗਾ ਬਾਈ ਰਾਤ ਬੈਠਾ।
ਹੈ ਬਾਈ, ਲਾਲ ਹੋ ਗਈ ਛਾਤੀ ਸਾਰੀ।
ਅੱਛਾ, ਕੋਈ ਨਾ ਕੋਈ ਨਾ ਕੁਛ ਨਹੀਂ ਹਜੇ ਤਾਂ ਘੱਟ ਕਰਾਈ, ਹਜੇ ਤਾਂ ਚੱਲੂਗਾ ਆਪਣਾ ਪ੍ਰੋਗਰਾਮ।
ਉਹਨਾਂ ਨੇ ਚੱਕ ਚੱਕ ਕੇ ਪਾਇਆ।
ਸੇਮਾ ਸੈੱਟ ਆ ਬਈ।
ਟਾਈਟ ਕੰਮ ਨਹੀਂ ਕਰਿਆ। ਹਾਂ, ਫਿਰ ਅੱਜ 4 ਦਿਨਾਂ ਤੋਂ ਬਾਅਦ ਜਮੀ ਸੈੱਟ ਹੋ ਜਾਏਗਾ। ਚਲੋ ਚਲੋ ਪੁੱਤ, ਵੈਰੀ ਗੁੱਡ। ਓਏ ਦੱਬ ਕੇ ਪੂਛ ਤੁਸੀਂ। ਤੁਹਾਡੇ ਲੱਗਦਾ ਮੈਂ ਵੀ ਢਿੱਲਾ ਹੋ ਗਿਆ ਇੱਧਰ ਆ ਕੇ। ਜਦੋਂ ਮਿਹਨਤ ਨਾ ਕਰੇ ਉਦੋਂ ਭਾਵੇਂ ਦਾ ਉਸਤਾਦ ਨੂੰ ਵੀ ਨਜ਼ਾਰਾ ਨਹੀਂ ਆਉਂਦਾ ਹੈਗਾ। ਜਿਹੜਾ ਬੰਦਾ ਮਿਹਨਤ ਕਰਦਾ ਫੇਰ ਹੀ ਨਜ਼ਾਰਾ ਆਉਂਦਾ। ਚਲੋ ਚਲੋ ਪੁੱਤ, ਤੁਸੀਂ ਕਹਿਣੇ ਹੋ ਜਿੰਨੀ ਲਾ ਰਹੇ ਹੋ ਦਿਲੋਂ ਲਾ ਰਹੇ ਹੋ ਮਿਹਨਤ। ਉਹਦਾ ਢੇਰੀ ਢਾਹ ਗਏ।
ਇਹਦਾ ਕਿੱਡਾ ਦਿਨ। ਚਾਰ ਚਾਰ ਤਿੰਨ ਤਿੰਨ ਲਾ ਲੈ ਪੁੱਤ, ਕੋਈ ਗੱਲ ਨਹੀਂ, ਤੰਗ ਨਾ ਹੋ। ਹਾਂ, ਹੋ ਜੂ ਸਾਡਾ।
ਤੁਹਾਡੀ ਉਹ ਆ ਰਹੀ ਆ ਬਸ, ਤੂੰ ਹੀ ਉਹ ਚਮਕ ਰਹੇ ਹੋ ਦੋਹੇ।
ਪੂਰੀ 10 ਮਿਲੀਅਨ ਹੋ ਗਏ ਬਾਬੇ।
10
ਨਾਲ ਬਈ ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ
ਠੀਕ ਹੈ ਜੀ, ਧੰਨਵਾਦ।
ਆ।
ਮੈਂ ਪਾਉਣਾ
ਉਹਦੀ ਫੋਨ ਮੈਂ ਚਪੇੜੇ ਉਹਦੇ ਲਾਉਂ।
ਅਬਾਰੇ ਕਰ ਦਾਂਗੇ ਅਸੀਂ। ਬਿੱਲੇ ਆਪਾਂ ਦੋਨੇ ਭੱਜ ਜਾਂਦੇ ਹਾਂ। ਬਿੱਲੇ ਆਪਾਂ ਦੋਨੇ ਤਾਂ ਲਾਉਦੀ ਲੰਘ ਜਾਂਦੇ। ਆਪਾਂ ਦੋਨੇ ਭੱਜ ਜਾਂਦੇ। ਤੇ ਮੈਂ ਇੱਧਰ ਖੜਦੇ ਆ, ਤੁਸੀਂ ਜੋ ਭੱਜੋ।
ਨਾ
ਤੇ ਸਾਡੇ ਲੱਗਾ, ਸਾਡੇ ਹੀ ਮਰੀ।
ਚਲੋ ਆ ਲਾ ਦੋ ਸੱਤਵਾਂ।
ਭਾਈ ਅਸੀਂ।
ਸਾਏ ਨਾਗਰਾ ਰੇਡ ਪਾਉਂਦਾ ਹੋਇਆ ਤੇ ਇਹ ਓਹੋ, ਹਵਾ ਨਾਲ ਕਰਦਾ ਹੋਇਆ ਗੱਲਾਂ।
ਸਬਸਕ੍ਰਾਈਬ ਕਰ ਦਿਓ ਬਾਈ।
ਵੱਧ ਤੋਂ ਵੱਧ।
ਵੱਧ ਤੋਂ ਵੱਧ ਕਰ ਦਿਓ।
ਤੂੰ ਕਿਉਂ ਲਾ ਰਿਹਾ ਮਿਹਨਤ?
ਮਿੰਟ ਬਸ।
ਬਣਾ ਬਣਾ ਇਹਨਾਂ ਦੀ ਭੈਣ ਦੇ ਮਾਮੇ ਚਲਾਉਂਦੇ ਦਾ ਇਹਦੀ ਬਣਾ ਦੇ।
ਇਹਦੀ ਉਹ ਬਣ ਰਹੀ ਆ ਸਪੈਸ਼ਲ ਵੀਡੀਓ। ਆ ਸੈੱਟ ਸਮਾਪਤ ਹੋ ਗਿਆ ਕਿ ਛੇਵਾਂ?
1500 ਲਾ ਦੇਗਾ ਆਪਣੇ 1500।
ਸੱਤਵਾਂ। ਅੱਛਾ ਜੀ।
ਕਿਹੜਾ ਗਾਵੇ ਨੇ?
ਗਾਵਾ ਦਿਖਾਓ ਇਹਨਾਂ ਨੂੰ। ਆ ਜੀ ਗਾਵਾ, ਆ ਪਿਸਟਲ।
ਇਹ ਲੱਗੀ ਗਾਵੇ ਨੂੰ।
ਆ ਰਹਿਣੇ ਲਾਤਾ ਵੀਰੇ। ਆ ਫੇਰ ਰਹਿ ਗਏ, ਆ ਫੇਰ ਰਹਿ ਗਿਆ ਉਹੀ। ਕੌਣ ਆ ਇਹ? ਨਾ ਕੀ ਚੱਕਰ ਕੀ ਹੋ ਰਿਹਾ ਤੁਹਾਨੂੰ? ਤੁਸੀਂ ਐਂਡ ਤੇ ਕਿਉਂ ਲਾ ਰਹੇ ਹੋਗੇ?
ਲਾ ਦੇ ਲਾ ਦੇ ਦੀ
ਇਹ ਕਿਉਂ ਰਹਿ ਜਾਂਦਾ ਆਈ ਵਾਰੀ? ਤੁਸੀਂ ਕੋਈ ਵਿਚਾਰ ਦੇਣਾ ਚਾਹੋਗੇ ਆਪਦਾ?
ਮੈਂ 10 10 ਲਾ ਰਿਹਾ, 5 5 ਲਾ ਰਹੇ ਨੇ।
ਓਹੋ ਅੱਛਾ।
ਇਹ 50 ਲਾਉਂਦੇ, ਮੈਂ 100 ਲਾਉਣਾ।
ਤੁਸੀਂ ਜ਼ਿਆਦਾ ਮਿਹਨਤ ਕਿਉਂ ਕਰ ਰਹੇ ਹੋ? ਕੀ ਕਾਰਨ ਹੈ ਇਹਦਾ?
ਬਾਈ ਵੱਧ ਤੋਂ ਵੱਧ।
ਇੰਨੇ ਨਾ ਕੁੜੀ ਤੋਂ ਤੁਹਾਡੀ ਮਿਹਨਤ ਕਿੱਥੋਂ ਹੋਣ ਦੇਣਗੇ? ਚਲੋ।
ਚਲੋ ਚਲੋ ਖੜੇ, ਚਲੋ ਚਲੋ, ਭੱਜ ਕੇ। ਚੱਲ ਚੱਲ ਚੱਲ। ਜਿਹੜਾ ਜਿਹੜਾ ਜਿੱਥੇ ਖੜਾ, ਜਦੋਂ ਮੈਂ ਕਹੂੰਗਾ ਰੈਸਟ, ਉੱਥੇ ਸਾਰੇ ਬੰਦੇ ਨਾ 10-10 ਆਏ ਲਾ ਦਿਓ ਬਸ। ਤੇਜ਼ ਤੇਜ਼।
2 ਮਿੰਟ ਦਾ ਜੀ ਇਹ, 5 ਸਕਿੰਟ ਰਹਿ ਗਏ ਨੇ।
ਚਲ ਚਲ ਚਲ। ਸੀਟੀ ਖੜੇ ਹੈਗਾ ਭੱਜ ਤੁਰੋ। ਰੈਸਟ।
ਤੇ ਹੁਣ ਰੈਸਟ।
10-10 ਜੰਪ।
ਤੇ 10 ਐਵੇਂ ਕਰ।
10-10 ਜੰਪ। ਉੱਪਰ ਜੰਪ ਦੇ ਕੇ ਕਿਆ ਕਰ ਆ ਚੀਜ਼ ਆ। ਚਲੋ ਰੈਸਟ। ਪਾਣੀ ਪੀਓ।
ਓਏ ਤੂੰ
ਬਿੱਲੇ, ਬਿੱਲੇ, ਓਏ ਚੋੜ ਕਰੀ ਜਾਂਦੇ ਇੱਥੇ, ਚੋੜ ਕਰੀ ਜਾਂਦੇ। ਬਿੱਲੇ, ਓਏ
ਚੱਕਾ ਜਾਮ ਹੋ ਗਿਆ। ਉਧਰ ਵੀ ਦੇਖੋ।
ਇੱਕ ਮਿੰਟ। ਚੱਲ ਤੂੰ ਉੱਧਰ ਮਾਰ। ਓ ਤੇਰੀ ਭੈਣ ਨੂੰ ਓਏ।
ਬਹੁਤ ਟਾਈਟ ਦਿੱਤਾ ਮੈਂ ਨੇ ਤੇਰੀ ਭੈਣ।
ਆਪਾਂ ਕਰਦੇ ਹਾਂ ਜੀ ਬਲੌਗ ਐਂਡ, ਤੇ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਕਿਸੇ ਕਾਰਨ ਕਰਕੇ ਆਪਾਂ ਬਲੌਗ ਪਾਉਣੇ ਵਿੱਚੋਂ ਦੀ ਬੰਦ ਕਰਤੇ ਸੀ, ਤੇ ਹੁਣ ਤੁਸੀਂ ਪਹਿਲਾਂ ਵਾਂਗੂ ਹੀ ਆਪਣੇ ਬਲੌਗਾਂ ਨੂੰ ਪਿਆਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜੇ ਸਾਤੋਂ ਕੋਈ ਗਲਤੀ ਹੁੰਦੀ ਆ ਜਾਂ ਵੀਡੀਓ ਕਲੀਅਰ ਨਹੀਂ ਆਉਂਦੀ ਜਾਂ ਆਡੀਓ ਕੋਈ ਕਲੀਅਰ ਨਹੀਂ ਆਉਂਦੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਅਸੀਂ ਅੱਗੇ ਤੋਂ ਉਹ ਚੀਜ਼ ਨੂੰ ਸੁਧਾਰਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਬਲੌਗ ਦੇਖਣ ਲਈ, ਤੇ ਸਤਿ ਸ਼੍ਰੀ ਅਕਾਲ ਜੀ।